ਪੰਜਾਬ ਸਰਕਾਰ।
ਠੀਕ ਹੈ ਨਾ, ਉੱਪਰ ਹਟ ਕੇ ਅਸੀਂ ਸਾਰੇ ਇਹ ਗੱਲ ਕਰਦੇ ਆ ਵੀ ਜਿਹੜਾ ਪਰਚਾ ਹੋਇਆ ਇਹ ਨਜਾਇਜ਼ ਹੋਇਆ।
ਕਹਿਣ ਦਾ ਮਤਲਬ ਅਲੱਗ-ਅਲੱਗ ਪਾਰਟੀਆਂ ਦੇ ਬੰਦੇ ਇਕੱਠੇ ਹੋਏ ਜੀ?
ਅਲੱਗ-ਅਲੱਗ ਪਾਰਟੀਆਂ ਦੇ, ਇਹਦੇ ਵਿੱਚ ਪਾਰਟੀ ਵਾਈਜ਼ ਦਾ ਕੋਈ, ਸਾਡੇ ਸ਼ਹਿਰ ਦਾ ਕੰਮ ਹੈ। ਠੀਕ ਹੈ, ਨੰਬਰ ਦੋ ਤੇ ਹੁਣ ਸਾਰੇ ਬਾਜ਼ਾਰ ਨੇ ਇੱਕ ਬੈਠ ਕੇ ਮੀਟਿੰਗ ਕੀਤੀ ਹੈ ਅਗਰ
ਨਜਾਇਜ਼ ਕੋਈ ਵੀ ਹੋਵੇ, ਉਹਦੇ ਖਿਲਾਫ ਹੈ ਜੀ।
ਕੀਤਾ ਹੈਗਾ।
ਸਰ, ਜਿਹੜੀ ਇਹ ਪੰਜਾਬ ਸਰਕਾਰ ਹੈ, ਲੋਕਾਂ ਦਾ ਇੱਕ ਰੋਸ ਹੈ ਸਾਡੇ ਇਲਾਕੇ ਦੇ ਵਿੱਚ ਮਾਈਨਿੰਗ ਦੇ ਖਿਲਾਫ ਰੋਪੜ ਡਿਸਟ੍ਰਿਕਟ ਦੇ ਵਿੱਚ, ਤੇ ਇੱਕ ਸਾਡੇ ਹਿਮਾਂਸ਼ੂ ਟੰਡਨ ਜੀ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ।
ਦੇ ਲੋਕ ਇਕੱਠੇ ਹੋਏ।
ਗਲਤ ਹੋਇਆ, ਇਹਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਤੇ ਪਰਚਾ ਰੱਦ ਹੋਣਾ ਚਾਹੀਦਾ।
ਬਿਲਕੁਲ ਹੋਏਗੀ, ਕਿਉਂ ਨਹੀਂ? ਜੋ ਨਜਾਇਜ਼ ਪਰਚੇ ਹੋ ਸਕਦੇ ਹੈ ਲੋਕਾਂ ਦੇ ਬਿਨਾਂ ਮਤਲਬ ਦੇ, ਜੋ ਨਜਾਇਜ਼ ਮਾਈਨਿੰਗ ਨੂੰ ਰੋਕਣ ਗਏ ਹੈ, ਜੋ ਜਾਇਜ਼ ਹੈ ਉਹ ਠੀਕ ਹੈ, ਲੇਕਿਨ ਜੋ ਨਜਾਇਜ਼ ਹੈ ਉਹਨੂੰ ਰੋਕਣ ਗਏ ਉਹਨਾਂ ਪਰ ਪਰਚੇ, ਇਹਨਾਂ ਨਾਲੋਂ ਸਰਕਾਰ ਦਾ ਸਰਾਸਰ ਹੱਥ ਨਾਲ ਹੈ ਸਰਕਾਰ।
ਇਸ ਚੀਜ਼ ਨੂੰ ਜੀ।
ਦੇਖੋ, ਜਿਹੜਾ ਇਹ ਪਰਚਾ ਹੋਇਆ, ਬਿਲਕੁਲ ਹੀ ਅਸੀਂ ਇਸ ਪਰਚੇ ਦੀ ਨਿਖੇਧੀ ਕਰਦੇ ਹਾਂ ਕਿਉਂਕਿ ਇਹ ਪੂਰੇ
ਇਹ ਪਰਚਾ ਸਰਾਸਰ ਗਲਤ ਹੈ, ਸਰਕਾਰ ਦੀ ਧੱਕੇਸ਼ਾਹੀ ਹੈ। ਨਜਾਇਜ਼ ਝੂਠਾ ਪਰਚਾ ਪਾਇਆ ਜਾ ਸਕਦਾ ਜਿਸ ਨਾਲ ਇਹਨਾਂ ਨੂੰ ਹਰਾਸਮੈਂਟ ਕੀਤੀ ਜਾਵੇ। ਹੋਰ ਕੋਈ ਵੀ ਇਹਦੇ 'ਚ ਇਹੋ ਜਿਹਾ ਕਾਰਨ ਨਹੀਂ ਹੈ ਕਿ ਜਿਹੜਾ ਉਹਨਾਂ ਕੋਲ ਲੁੱਟ ਖਸੁੱਟ ਕਰੀ, ਨਾ ਉਹਦੇ ਕੋਲ ਕੋਈ ਰਿਵਾਲਵਰ ਹੈ, ਨਾ ਕੋਈ ਲਾਇਸੈਂਸ ਹੈ ਕਿ ਜਿਹਦੇ ਨਾਲ ਉਹਨਾਂ ਫਾਇਰਿੰਗ ਕੀਤੀ, ਨਾ ਉਹ ਫਾਇਰਿੰਗ ਕਰਨ ਜੋਗਾ ਹੈਗਾ ਏ। ਇਹ ਜੋ ਵੀ ਹੈ ਸਰਕਾਰ ਦੀ ਸਾਰੀ ਧੱਕੇਸ਼ਾਹੀ ਹੈ। ਇਸ ਧੱਕੇਸ਼ਾਹੀ ਦੇ ਵਿਰੁੱਧ ਅੱਜ ਸਾਰਾ ਸ਼ਹਿਰ ਇਕੱਠਾ ਹੋਇਆ ਵਾ, ਇਹਦਾ ਰੋਸ ਧਰਨਾ ਕਰ ਰਹੇ ਆ। ਜੇ ਇੱਦਾਂ ਨਾ ਹੋਏ ਤਾਂ ਅਸੀਂ ਬਾਜ਼ਾਰ ਵੀ ਬੰਦ ਕਰਾਂਗੇ, ਸ਼ਹਿਰ ਸਾਰਾ ਇਕੱਠਾ ਹੋ ਕੇ, ਜੇ ਸਰਕਾਰ ਨੇ ਝੂਠੇ ਪਰਚੇ ਬੰਦ ਨਾ ਕੀਤੇ।
ਠੀਕ ਹੈ ਜੀ। ਲੋਕਾਂ ਦੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਝੂਠੇ ਪਰਚੇ ਬੰਦ ਕਰੋ, ਝੂਠੇ ਪਰਚੇ ਬੰਦ ਕਰੋ। ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਝੂਠੇ ਪਰਚੇ ਬੰਦ ਕਰੋ, ਝੂਠੇ ਪਰਚੇ।